ਸਤਿ ਸ੍ਰੀ ਅਕਾਲ ਸਾਰਿਆਂ ਨੂੰ, Sifat Punjab TV ਵਿੱਚ ਤੁਹਾਡਾ ਸਵਾਗਤ ਹੈ। ਬਜ਼ੁਰਗਾਂ ਦੇ ਲਈ ਵੱਡੀ ਖੁਸ਼ਖਬਰੀ, ਪੈਂਤੀ ਸੌ ਰੁਪਏ ਪੈਨਸ਼ਨ ਸ਼ੁਰੂ ਹੋ ਚੁੱਕੀ ਹੈ। ਫਾਰਮ ਕਿਵੇਂ ਭਰਨਾ ਹੈ, ਕਿਹੜੇ ਲੋਕਾਂ ਨੂੰ ਮਿਲੇਗੀ, ਉਮਰ ਹੈ ਜਿਹੜੀ ਉਹ ਸੱਠ ਸਾਲ ਕਰ ਦਿੱਤੀ ਗਈ ਹੈ, ਸਾਰੀ ਜਾਣਕਾਰੀ ਦੇਣ ਜਾ ਰਹੇ ਹਾਂ। ਬਜ਼ੁਰਗਾਂ ਲਈ ਇੱਕ ਵੱਡੀ ਰਾਹਤ ਭਰੀ ਖਬਰ ਆਈ ਹੈ। ਸਰਕਾਰ ਨੇ ਹਾਲ ਹੀ ਵਿੱਚ ਇੱਕ ਨਵੀਂ ਪੈਨਸ਼ਨ ਯੋਜਨਾ ਨੂੰ ਮਨਜ਼ੂਰੀ ਦਿੱਤੀ ਹੈ, ਜਿਸ ਦੇ ਤਹਿਤ ਯੋਗ ਬਜ਼ੁਰਗ ਨਾਗਰਿਕਾਂ ਨੂੰ ਹਰ ਮਹੀਨੇ ਪੈਂਤੀ ਸੌ ਰੁਪਏ ਜਿਹੜੀ ਵਿੱਤੀ ਸਹਾਇਤਾ ਦਿੱਤੀ ਜਾਵੇਗੀ। ਤਾਂ ਕਿਹੜੇ ਬਜ਼ੁਰਗਾਂ ਨੂੰ ਮਿਲੇਗੀ, ਉਹਨਾਂ ਦੀ ਜਿਹੜੀ ਆਮਦਨ ਆ ਉਹ ਕਿੰਨੀ ਹੋਣੀ ਚਾਹੀਦੀ ਹੈ, ਇਸ ਤੋਂ ਇਲਾਵਾ ਫਾਰਮ ਕਿਵੇਂ ਭਰਨਾ, ਸਾਰੀ ਜਾਣਕਾਰੀ ਤੁਹਾਨੂੰ ਅੱਗੇ ਹੈ ਜਿਹੜੀ ਉਹ ਦੇਣ ਜਾ ਰਹੇ ਹਾਂ। ਨਵੇਂ ਜੁੜੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤਾਂ ਦੋਸਤੋ, ਬਜ਼ੁਰਗਾਂ ਦੇ ਲਈ ਟਾਈਮ ਟਾਈਮ ਤੇ ਸਰਕਾਰ ਹੈ ਜਿਹੜੇ ਉਹ ਵੱਡੇ ਫੈਸਲੇ ਹੈ ਤਾਂ ਉਹ ਲੈ ਰਹੀ ਹੈ, ਤੇ ਇਸ ਦੇ ਚੱਲਦੇ ਹੁਣ ਸੱਠ ਸਾਲ ਅਤੇ ਇਸ ਤੋਂ ਵੱਧ ਉਮਰ ਦੇ ਨਾਗਰਿਕਾਂ ਲਈ ਹੈ ਇਹ। ਤਾਂ ਦੱਸ ਦਈਏ, ਯੋਗ ਦੇ ਆਧਾਰ ਤੇ ਚੋਣ ਹੋਵੇਗੀ। ਸਰਕਾਰ ਨੇ ਇਸ ਯੋਜਨਾ ਦਾ ਲਾਭ ਉਠਾਉਣ ਲਈ ਕੁਝ ਮਾਪਦੰਡ ਨਿਰਧਾਰਤ ਕੀਤੇ ਨੇ। ਤਾਂ ਉਹ ਕਿਹੜੇ-ਕਿਹੜੇ ਮਾਪਦੰਡ ਨੇ? ਉਮ ਜਿਹੜੀ ਉਮਰ ਹੈ ਬਿਨੈਕਾਰ ਦੀ ਤਾਂ ਉਹ ਘੱਟੋ ਘੱਟ ਸੱਠ ਸਾਲ ਹੋਣੀ ਚਾਹੀਦੀ ਹੈ। ਬਿਨੈਕਾਰ ਦੀ ਮਾਸਿਕ ਆਮਦਨ ਹੈ ਜਿਹੜੀ ਉਹ ਦਸ ਹਜ਼ਾਰ ਤੋਂ ਘੱਟ ਹੋਣੀ ਚਾਹੀਦੀ ਹੈ। ਇਸ ਤੋਂ ਬਾਅਦ ਬਿਨੈਕਾਰ ਕਿਸੇ ਹੋਰ ਸਰਕਾਰੀ ਦਾ ਲਾਭ ਨਹੀਂ ਲੈ ਰਿਹਾ ਹੋਣਾ ਚਾਹੀਦਾ। ਬੀ ਪੀ ਐਲ ਗਰੀਬੀ ਹੇਠਾਂ ਤੋਂ ਪਰਿਵਾਰਾਂ ਨੂੰ ਤਰਜੀਹ ਦਿੱਤੀ ਜਾਵੇਗੀ। ਬੈਂਕ ਖਾਤਾ ਆਧਾਰ ਕਾਰਡ ਨਾਲ ਲਿੰਕ ਹੋਣਾ ਚਾਹੀਦਾ। ਕਿਵੇਂ ਅਪਲਾਈ ਕਰਨਾ, ਇਸ ਦੇ ਲਈ ਆਨਲਾਈਨ ਅਤੇ ਆਫਲਾਈਨ ਦੋਵੇਂ ਤਰੀਕਿਆਂ ਨਾਲ ਅਪਲਾਈ ਕਰ ਸਕਦੇ ਹੋ। ਆਫਲਾਈਨ ਦੇ ਲਈ ਆਪਣੇ ਨਜ਼ਦੀਕੀ ਸਮਾਜ ਭਲਾਈ ਵਿਭਾਗ ਜਾਂ ਬਲਾਕ ਦਫ਼ਤਰ ਜਾਓ, ਪੈਨਸ਼ਨ ਯੋਜਨਾ ਦਾ ਫਾਰਮ ਹੈ ਜਿਹੜਾ ਉੱਥੋਂ ਪ੍ਰਾਪਤ ਕਰ ਸਕਦੇ ਹੋ। ਲੋੜੀਂਦੇ ਦਸਤਾਵੇਜ਼ ਤੁਹਾਨੂੰ ਨਾਲ ਅਟੈਚ ਕਰਨੇ ਪੈਣਗੇ। ਆਨਲਾਈਨ ਤੁਸੀਂ ਰਾਜ ਸਰਕਾਰ ਦੀ ਸਮਾਜ ਭਲਾਈ ਵਿਭਾਗ ਦੀ ਵੈਬਸਾਈਟ ਤੇ ਜਾਣਾ, ਸੀਨੀਅਰ ਸਿਟੀਜ਼ਨ ਪੈਨਸ਼ਨ ਸਕੀਮ ਵਿਭਾਗ ਤੇ ਕਲਿੱਕ ਕਰਨਾ ਹੈ ਅਤੇ ਫਾਰਮ ਭਰਨਾ ਹੈ। ਲੋੜੀਂਦੇ ਦਸਤਾਵੇਜ਼ ਆਧਾਰ ਕਾਰਡ, ਉਮਰ ਦੇ ਸਬੂਤ ਵਜੋਂ ਜਨਮ ਸਰਟੀਫਿਕੇਟ, ਵੋਟਰ ਕਾਰਡ, ਆਮਦਨ ਸਰਟੀਫਿਕੇਟ, ਬੈਂਕ ਪਾਸਬੁੱਕ ਦੀ ਕਾਪੀ ਪਾਸਪੋਰਟ ਆਕਾਰ ਦੀ ਹੋਣੀ ਚਾਹੀਦੀ ਹੈ। ਇਸ ਤੋਂ ਇਲਾਵਾ ਰਾਸ਼ਨ ਕਾਰਡ ਜੇਕਰ ਤੁਹਾਡੇ ਕੋਲ ਹੈ। ਨਵੀਂ ਪੈਨਸ਼ਨ ਕਿਹੜੀ ਹੈ? ਸਰਕਾਰ ਇਹ ਪੈਨਸ਼ਨ ਯੋਜਨਾ ਵਿਸ਼ੇਸ਼ ਤੌਰ ਤੇ ਉਹਨਾਂ ਬਜ਼ੁਰਗ ਨਾਗਰਿਕਾਂ ਨੂੰ ਧਿਆਨ ਵਿੱਚ ਰੱਖ ਕੇ ਤਿਆਰ ਕੀਤੀ ਗਈ ਜਿਨ੍ਹਾਂ ਦੀ ਵਿੱਤੀ ਸਹਾਇਤਾ ਕਮਜ਼ੋਰ ਹੈ, ਜਿਨ੍ਹਾਂ ਨੂੰ ਸਮਾਜਿਕ ਸੁਰੱਖਿਆ ਦੀ ਲੋੜ ਹੈ, ਤਾਂ ਉਹਨਾਂ ਦੇ ਲਈ ਇਹ ਸ਼ੁਰੂ ਕੀਤੀ ਗਈ ਹੈ। ਪੈਂਤੀ ਸੌ ਰੁਪਈਆ ਪੈਨਸ਼ਨ ਹੈ ਜਿਹੜੀ ਤੋਂ ਮਿਲੇਗੀ। ਫਿਲਹਾਲ ਇੰਨਾ ਹੀ, ਧੰਨਵਾਦ।